ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ Budhlada Halchal ਤੇ ਆਪਾਂ ਅੱਜ ਗੱਲ ਕਰਾਂਗੇ ਮਾਸਟਰ ਕਾਕਾ ਅਮਰਿੰਦਰ ਸਿੰਘ ਜੀ ਨਾਲ, ਬੀਜੇਪੀ ਦੇ ਮੀਤ ਪ੍ਰਧਾਨ ਨੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਅਕਸਰ ਹੀ ਸਰਕਾਰ ਦੇ ਜੋ ਸਕੀਮਾਂ ਆਉਂਦੇ ਨੇ ਉਸ ਬਾਰੇ ਗੱਲਬਾਤ ਕਰਦੇ ਰਹਿੰਦੇ ਨੇ, ਬੋਲਦੇ ਨੇ। ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜੋ ਸਰਕਾਰ ਨਵੀਂ ਸਕੀਮ ਲਿਆਈ ਹੈ ਜ਼ਮੀਨ ਨੂੰ ਲੈ ਕੇ, ਲੈਂਡ ਪੂਲਿੰਗ ਨੂੰ ਜੋ ਸਿਸਟਮ ਹੈ, ਆਪਾਂ ਉਹਨਾਂ ਵੱਲ ਗੱਲ ਕਰਦੇ ਹਾਂ ਨਾਲ। ਮਾਸਟਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਜੋ ਸਰਕਾਰ ਜੋ ਲੈਂਡ ਪੂਲਿੰਗ ਦੀ ਸਕੀਮ ਲੈ ਕੇ ਆਈ ਹੈ?
ਸਭ ਤੋਂ ਪਹਿਲਾਂ ਤਾਂ ਹਲਚਲ ਦੇ ਸਾਰੇ ਹੀ ਸਰੋਤਿਆਂ ਦਾ ਤੇ ਆਪ ਦਾ ਬਹੁਤ ਬਹੁਤ ਧੰਨਵਾਦ। ਮਾਲਕ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਕਿਉਂਕਿ ਤੁਸੀਂ ਬਿਨਾਂ ਕਿਸੇ ਲੋਭ ਲਾਲਚ ਪਾਰਟੀ ਤੋਂ ਨਿਰੰਤਰ ਦਿਨ ਰਾਤ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ। ਜਿੱਥੇ ਤੁਹਾਨੂੰ ਸਮੱਸਿਆ ਲਈ ਬੁਲਾਇਆ ਜਾਂਦਾ, ਤੁਸੀਂ ਹਾਜ਼ਰ ਹੁੰਦੇ ਹੋ। ਬੜੀ ਮਿਹਰਬਾਨੀ ਆਪ ਜੀ ਦੀ। ਦੂਸਰੀ ਗੱਲ ਰਹੀ ਆਪਣੀ ਲੈਂਡ ਪੂਲਿੰਗ ਦੀ ਨੀਤੀ ਦੀ। ਦੇਖੋ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਸਾਰੇ ਹੀ ਚੰਗੇ ਸੁਹਿਰਦ ਬੰਦੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਉਹ ਵਿਰੋਧ ਉਹਨਾਂ ਦਾ ਜਾਇਜ਼ ਵੀ ਹੈ। ਦੇਖੋ, ਭੂਮੀ ਗ੍ਰਹਿਣ ਨੀਤੀ ਇੱਕ ਇਹੋ ਜਿਹੀ ਹੁੰਦੀ ਹੈ ਵੀ ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਉਹਨੂੰ ਵਰਤਿਆ ਜਾਂਦਾ, ਉਹ ਖਰੀਦੀ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਜਿਹਨੂੰ ਲੈਂਡ ਆਫ ਯੂਟਿਲਾਈਜੇਸ਼ਨ ਚੇਂਜ ਕਹਿੰਦੇ ਨੇ, CLU, ਵੀ ਉਹਨੂੰ ਲੈਂਡ ਨੂੰ ਚੇਂਜ ਕਰਾਇਆ ਜਾਂਦਾ। ਜੇ ਖੇਤੀਬਾੜੀ ਵਾਲੀ ਹੈ ਤਾਂ ਉਹਨੂੰ ਇੰਡਸਟਰੀ 'ਚ ਜਾਂ ਗ੍ਰੀਨ ਜ਼ੋਨ 'ਚ ਚੇਂਜ, ਜ਼ੋਨਸ ਹੁੰਦੇ। ਇਹ ਕਦੇ ਅੱਜ ਤੱਕ ਨਹੀਂ ਹੋਇਆ ਵੀ ਤੁਸੀਂ ਇੱਕ ਇਹ ਗੱਲ ਹੁਕਮ ਤਾਨਾਸ਼ਾਹੀ ਫਰਮਾਨ ਕਰਦੇ ਹੋ ਵੀ 24,000 ਏਕੜ ਜ਼ਮੀਨ ਲਵਾਂਗੇ, ਇੰਨੇ ਪਿੰਡਾਂ ਦੀ, ਐਂ ਕਰਾਂਗੇ, ਉਹ ਕਰਾਂਗੇ। ਉਹ ਵੀ ਇੱਕ ਇਹੋ ਜਿਹੇ ਸ਼ਹਿਰ ਕੋਲੇ ਜਿਹੜਾ ਕਿ ਬੜਾ ਇੰਪੋਰਟੈਂਟ ਤੇ ਇੰਡਸਟਰੀ ਵਾਲਾ ਸ਼ਹਿਰ ਹੈ, ਜਿਹ 'ਚ ਬਹੁਤ ਸਾਰੇ ਪ੍ਰਵਾਸੀ ਆ ਕੇ ਵਸਦੇ। ਹੁਣ ਉਹ 'ਚ ਵਿਰੋਧ ਕਰਨ ਦਾ ਮੁੱਖ ਕਾਰਨ ਕੀ ਹੈ ਵੀ ਤੁਸੀਂ ਉਹ ਸਾਰੇ ਲੋਕਾਂ ਤੇ ਅਰਜ਼ੀ ਲਈ ਨਹੀਂ, ਕਰੀ ਨਹੀਂ, ਕੋਈ ਦਿੱਤਾ ਨਹੀਂ ਔਰ ਉਹ ਸਿਸਟਮ ਨਹੀਂ। ਤੁਸੀਂ ਇੱਕ ਕਾਨੂੰਨ ਪਹਿਲਾਂ ਇੱਕ ਫਰਮਾਨ ਜਾਰੀ ਕਰ ਦਿੱਤਾ ਵੀ ਉਹ ਜਿਹਦੇ ਜਿਹਦੇ ਜ਼ਮੀਨ ਨਾਂ ਹੈ, ਨਾ ਤਾਂ ਉਹਨੂੰ ਅੱਜ ਤੋਂ ਬਾਅਦ ਵੇਚ ਸਕਦਾ, ਨਾ ਉਹ ਤੋਂ ਕੋਈ ਲੋਨ ਲੈ ਸਕਦਾ, ਨਾ ਉਹਦੀ ਕਿਸੇ ਤਰੀਕੇ ਨਾਲ ਵਰਤੋਂ ਲੈ ਸਕਦਾ। ਹੁਣ ਦੇਖੋ ਜੀ, ਕਿੱਡੀ ਵੱਡੀ ਵਧੀਕੀ ਹੈ। ਚੀਜ਼ ਤੁਹਾਡੀ ਹੈ, ਜ਼ਮੀਨ ਤੁਹਾਡੀ ਹੈ, ਸਰਕਾਰ ਇੱਕ ਤਰ੍ਹਾਂ ਨਾਲ ਗੁੰਡਾਗਰਦੀ ਵਾਂਗੂ ਅੱਜ ਤੋਂ ਬਾਅਦ ਤੂੰ ਨਹੀਂ ਵਰਤਣੀ। ਕਿੱਡਾ ਮਾੜਾ ਤੇ ਨਮੋਸ਼ੀ ਭਰਿਆ। ਦੂਸਰੀ ਗੱਲ, ਕਿਸਾਨ ਯੂਨੀਅਨ ਕਿਉਂ ਲੜ ਰਹੀ ਹੈ? ਉਹਨਾਂ ਦਾ ਮੇਨ ਮਨੋਰਥ ਇਹ ਹੈ ਵੀ ਇਸ ਨਾਲ ਇਕੱਲੇ ਕਿਸਾਨਾਂ ਦਾ ਉਜਾੜਾ ਨਹੀਂ ਹੋਣਾ, ਉੱਥੇ ਛੋਟੀ ਇੰਡਸਟਰੀ ਵਾਲੇ ਬੰਦੇ, ਛੋਟੇ ਕਾਰੀਗਰ ਬੰਦੇ, ਜਿਹੜੀ ਉਹ 24,000 ਏਕੜ ਦੇ ਖੇਤੀ ਕਰਨ 'ਚ ਸੰਦ, ਰੇਹ, ਸਪਰੇਅ, ਦੁਕਾਨਦਾਰੀ। ਦੇਖੋ, ਤੁਸੀਂ ਸੋਚ ਕੇ ਦੇਖੋ, 24,000 ਏਕੜ ਤੇ ਜਦੋਂ ਖੇਤੀ ਹੋਊਗੀ ਤਾਂ ਉਹਦੇ ਬੀਜ ਵੀ ਹੈ, ਉਹ ਦੁਕਾਨਦਾਰਾਂ ਤੋਂ ਆਊਗਾ, ਰੇਹ ਸਪਰੇਅ ਵੀ ਹੈ, ਦੁਕਾਨਦਾਰਾਂ ਤੋਂ ਆਊਗੀ, ਲੇਬਰ ਵੀ ਹੈ। ਕਹਿਣ ਦਾ ਮਤਲਬ ਇਹ ਵਪਾਰੀਆਂ ਦਾ, ਸਭ ਦਾ, ਸਾਰਿਆਂ ਦਾ ਹੀ ਉਜਾੜਾ ਹੈ। ਦੂਸਰੀ ਵਾਰ ਅਰਾਜਕਤਾ ਕੀ ਆਊਗੀ? ਤੁਸੀਂ ਇੱਕ ਤੁੱਛ ਪੈਸੇ ਦੇ ਕੇ ਉਹਨਾਂ ਲੋਕਾਂ ਨੂੰ ਵਪਾਰੀਆਂ ਨੂੰ, ਦਿੱਲੀ ਵਾਲੇ ਧਾੜਵੀਆਂ ਨੂੰ ਤੁਸੀਂ ਉਹ ਜ਼ਮੀਨ ਦਿਓਗੇ? ਉਹ ਕਲੋਨੀਆਂ ਕੱਟ ਕੱਟ ਜਾਂ ਆਪਦੇ ਕੋਲ ਹਿਸਾਬ ਨਾਲ ਰੱਖ ਰੱਖ ਇੰਚਾਂ 'ਚ ਜਗ੍ਹਾ ਵੇਚਣ।
ਤੁਸੀਂ ਕਹਿ ਰਹੇ ਹੋ ਕਿ ਸਭ ਦਾ ਉਜਾੜਾ ਹੋਵੇਗਾ, ਕਿਸਾਨ ਵਿਰੋਧੀ ਵੀ ਵਿਰੋਧ ਵੀ ਕਰ ਰਹੇ ਨੇ, ਲੇਕਿਨ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਇਸ ਦਾ ਵਿੱਚ ਵਪਾਰੀ ਦਾ ਵੀ ਫਾਇਦਾ ਹੈ, ਕਿਸਾਨ ਦੀ ਰਜ਼ਾਮੰਦੀ ਨਾਲ ਹੀ ਜ਼ਮੀਨ ਲਈ ਜਾਏਗੀ, ਰਜ਼ਾਮੰਦੀ ਨਾਲ ਜ਼ਮੀਨ ਲੈਂਦਾ, ਉਸ ਤੋਂ ਬਾਅਦ ਉਸ ਨੂੰ ਜ਼ਮੀਨ ਜੋ ਕਲੋਨੀ ਕੱਟੀ ਜਾਏਗੀ, ਕਿਸਾਨਾਂ ਵਾਸਤੇ ਵੀ ਉਹ 'ਚ ਪਲਾਟ ਰੱਖੇ ਗਏ ਨੇ, ਉਹ ਵੀ ਉਹਨਾਂ ਵਾਸਤੇ ਫਾਇਦੇ ਵਾਸਤੇ।
ਸੁਣੋ, ਪਹਿਲਾਂ ਇੱਕ ਭੂਮੀ ਗ੍ਰਹਿਣ ਕਰੀ ਗਈ, ਤੁਹਾਨੂੰ ਆਪਣੇ ਨੇੜੇ ਦੀ ਉਦਾਹਰਨ ਦਿੰਦਾ, ਗੋਬਿੰਦਪੁਰ। ਕਹਿੰਦੇ ਕਿਸਾਨਾਂ ਨੂੰ ਦੇਵਾਂਗੇ, ਜੇ ਕਰਾਂਗੇ ਉਹ ਕਰਾਂਗੇ। ਉਹ ਅੱਜ ਤੱਕ ਆਵਾਜ਼ ਨਹੀਂ, 700 ਕਿੱਲਾ ਨਾਲੇ ਕਿਸਾਨ ਗਏ, ਨਾਲੇ ਤੁਹਾਡੇ ਪਲਾਟ ਗਏ। ਦੂਜੀ ਗੱਲ, ਫਰਜ਼ ਕਰ ਲਓ ਇੱਥੇ ਇਹਨਾਂ ਨੇ ਜ਼ਮੀਨ ਅਕਵਾਇਰ ਕਰ ਲਈ, ਇਹ ਕਹਿੰਦੇ ਅਸੀਂ ਜੱਟਾਂ ਨੂੰ ਪੈਸੇ ਨਹੀਂ ਦੇ ਪਲਾਟ ਦੇਵਾਂਗੇ। ਜੇ ਉਹ ਡਿਵੈਲਪ ਨਹੀਂ ਹੁੰਦੀ ਫਿਰ ਕੀ ਕਰਨਗੇ? ਜੱਟ ਤਾਂ ਮਾਰੇਗਾ। ਤੁਸੀਂ ਇੱਕ ਲੋਲੀਪੌਪ ਦਿੱਤਾ ਵੀ ਜਦੋਂ ਇਹ ਡਿਵੈਲਪ ਹੋਊਗੀ ਤੇ ਲੱਖਾਂ ਦਾ ਭਾਅ ਹੋਊਗਾ, ਤੁਹਾਡਾ ਕਰੋੜਾਂ ਦਾ ਵਿਕ ਜੂਗਾ। ਇਹ ਤਾਂ ਇੱਕ ਇਕੱਲਾ ਵਿਕ ਜੂਗਾ ਭਵਿੱਖ ਹੈ। ਬੁਢਲਾਡੇ ਆਪਣੇ ਪੁੱਡਾ ਕੱਟਿਆ ਸੀ, ਤੁਹਾਡੇ ਸਾਹਮਣੇ ਸ਼ੂਗਰ ਮਿਲ ਕੱਟੀ ਸੀ, ਵਿਕੀ ਉਹ? ਸਰਕਾਰ ਨੇ ਪਲਾਟ ਦਿੱਤੇ ਸੀ, ਮੇਰਾ ਵੀ ਹੈਗਾ, ਦੇ ਦੇ। ਸਰਕਾਰੀ ਸਕੀਮਾਂ ਜਦੋਂ ਕਾਮਯਾਬ ਹੋਣਗੀਆਂ ਦੇਖੀ ਜਾਊਗੀ ਕਦੋਂ ਕਿ ਤੁਸੀਂ ਅੱਜ ਤੱਕ ਅਗਲਾ ਉਜਾੜਾ ਕਰਤਾ, ਪਲਾਟ 20 ਸਾਲ ਨੂੰ ਨਾ ਦਿਓ ਉੱਥੇ 20 ਸਾਲ, 20 ਸਾਲ ਨੂੰ ਕੀਮਤ ਨਾ ਹੋਵੇ ਉਸ ਗੱਲ ਦੀ, ਤੁਸੀਂ ਉਸ ਗੱਲ ਨੂੰ ਕਿਵੇਂ ਸਾਬਤ ਕਰੋਗੇ? ਕਿੱਡੀ ਵੱਡੀ ਉਹ ਹੈ। ਇਸ ਗੱਲ ਕਰਕੇ ਤਾਂ ਚਾਰ ਚੁਫੇਰਿਓਂ ਪੰਜੀ ਦੇਣੀ ਨਹੀਂ, ਲੁੱਟ ਕੇ ਦਿੱਲੀ ਵਾਲਿਆਂ ਨੂੰ ਦੇਣਾ ਹੈ, ਪੰਜਾਬ ਦਾ ਉਜਾੜਾ ਕਰਨਾ ਹੈ। ਇਹਦਾ ਆਰਾਮ ਰੌਲਾ ਇਹ ਹੈ, ਹਰੇਕ ਚੀਜ਼ ਅੱਗਾ ਦੌੜ ਪਿੱਛਾ ਚੌੜ। ਲੋਕਲ ਉਰੇ ਮੈਂ ਪੁੱਛਿਆ ਗਿਆ ਵੀ 125 ਕਿੱਲਾ ਜ਼ਮੀਨ ਦਾ, 50 ਕਿੱਲੇ ਤੁਸੀਂ ਮੰਡੀ ਕੱਟੀ ਹੈ, 75 ਕਿੱਲਿਆਂ ਦਾ ਕੀ ਕਰੋਗੇ? ਕਹਿੰਦੀ ਦੇਖਾਂਗੇ। ਜੇ ਕਿਹਾ ਵੀ ਦੋ ਮੰਡੀਆਂ ਪਹਿਲਾਂ ਬੁਢਲਾਡੇ ਵਿੱਚ ਨੇ, ਉਹਨਾਂ ਦਾ ਕੀ ਕਰੋਗੇ? ਕਹਿੰਦੀ ਦੇਖਾਂਗੇ। ਦੇਖੋਗੇ ਕੀ? ਦੱਸੋ ਨਾ, ਪਲਾਨ ਬਣਾਓ ਵੀ।
ਦੇਖੋ ਸਰ, ਮੰਡੀ ਕੱਟੀ ਗਈ ਬੁਢਲਾਡੇ, ਬਹੁਤ ਵੱਡੀ ਦੇਣ ਹੈ।
ਹਾਂ। ਬਿਲਕੁਲ।
ਇੱਥੋਂ ਦਾ ਵਪਾਰੀ ਵੀ ਖੁਸ਼ ਹੈ, ਇੱਥੋਂ ਦਾ ਸਭ ਤੋਂ
ਬਿਲਕੁਲ ਗਲਤ ਗੱਲ ਹੈ। ਕੋਈ ਵਪਾਰੀ ਖੁਸ਼ ਨਹੀਂ, ਕੋਈ ਆੜਤੀਆ ਖੁਸ਼ ਨਹੀਂ।
ਬਹੁਤ ਵਧੀਆ ਮੰਡੀ ਕੱਟੀ।
ਚਾਰ ਬੰਦੇ ਜਿਹੜੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਈਵਨ ਕਿ ਜਿਹੜੇ ਆੜਤੀਏ ਵੀ ਨਹੀਂ ਸੀ, ਹੋ ਸਕਦਾ ਉਹ ਇਹੋ ਜਿਹੇ ਗਲਤ ਕਿੱਤੇ ਨਾਲ ਗਰਸੇ ਹੋਣ ਜਿਹੜੇ ਜਾ ਕੇ ਦਿੱਲੀ ਤੇ ਇੱਥੇ ਭਗਵੰਤ ਮਾਨ ਸਾਹਿਬ ਨੂੰ ਫੁੱਲ ਦੇ ਕੇ ਆਏ। ਤੁਸੀਂ ਚੈੱਕ ਕਰਿਓ ਤੇ ਮੈਨੂੰ ਦੱਸਿਓ ਵਪਾਰੀ ਕਿਹੜਾ ਉਹਨਾਂ 'ਚ। ਜੇ ਕੋਈ ਇੱਕ ਧਿਰ ਦੇ ਚਾਰ ਬੰਦੇ ਜਿਹੜੇ ਇਸ ਧਿਰ ਨਾਲ ਸੰਬੰਧਿਤ ਹੋਣ, ਜਾਂ ਤੁਸੀਂ ਮੈਨੂੰ ਸ਼ਬਦ ਕਹਿਣਾ ਨਹੀਂ ਚਾਹੀਦਾ, ਚਮਚੇ ਹੋਣ ਮੌਜੂਦਾ ਸਰਕਾਰ ਦੇ, ਉਹ ਜਾ ਕੇ ਆਖਣ ਕਿਹੜੇ ਬੰਦੇ ਦੀ ਰਾਏ ਲਈ ਹੈ? ਮੰਨ ਲਿਆ ਆੜਤੀਏ ਖੁਸ਼ ਨੇ, ਤੁਸੀਂ ਮੈਨੂੰ ਦੱਸੋ ਬੈਂਕ ਵਗ ਗਿਆ ਉੱਥੇ ਜਾਂ ਵਗ ਜੂ ਕਦੇ? ਜਾਂ ਤੁਸੀਂ ਦੱਸੋ 75 ਕਿੱਲਿਆਂ 'ਚ ਤੇ ਕਰੋਗੇ ਕੀ? ਕੀ 75 ਕਿੱਲੇ ਤੁਸੀਂ ਵੇਸਟ ਕਰੋਗੇ? ਘੱਜ ਤੇ ਮੰਡੀ ਬਣ ਗਈ, ਦੇਖੋ ਘਰ ਤਾਂ ਉੱਥੇ ਬਣਦੀ ਨਹੀਂ, ਰੇਤਾ ਉੱਡੂ, ਸਭ ਕੁਝ ਉੱਡੂ, ਉਹਨਾਂ ਦਾ ਕੀ ਕਰੋਗੇ? ਸਰਕਾਰ ਕੀ ਕਰੂਗੀ? ਜਿਹੜੀ ਦੂਜੀ ਦੋ ਮੰਡੀਆਂ ਤੁਸੀਂ ਹੁਣ ਕੱਲ੍ਹ ਅੱਜ ਖਬਰ ਜੀ ਪੜ੍ਹੀ ਹੈ ਮੈਂ, ਕਹਿੰਦੀ ਐਂ ਕਰਕੇ ਇਹਨੂੰ ਯਾਰਡ ਬਣਾ ਦੇਣ। ਉਹ 2-2 ਕਰੋੜ ਦੀਆਂ ਦੁਕਾਨਾਂ ਨੇ ਅੰਦਰ ਆੜ੍ਹਤੀਆਂ ਦੀਆਂ, ਯਾਰਡ ਕੀ ਬਣਾ ਦੋ ਤੁਸੀਂ ਤਾਂ? ਜਿਹੜੀਆਂ ਸਹੂਲਤਾਂ ਇੱਥੋਂ ਲੈ ਕੇ ਉੱਥੇ ਤੱਕ ਜਾਂਦੀਆਂ ਨੇ, ਕਿਉਂਕਿ ਉੱਥੇ ਜ਼ਰੂਰ ਮੈਂ ਇਹ ਗੱਲ ਮੰਨਦਾ ਮੰਡੀ ਬਾਹਰ ਆਉਣ ਦਾ ਬਹੁਤ ਵੱਡਾ ਇੱਕ ਫਾਇਦਾ ਜ਼ਰੂਰ ਹੈ ਵੀ ਟ੍ਰੈਫਿਕ ਦਾ ਦਿੱਕਤ ਆ, ਘੱਟੋ ਘੱਟ ਉਹ 125 ਦੇ 125 ਕਿੱਲੇ 'ਚ ਹੀ ਕੱਟ ਦਿੰਦੇ, ਉਹਦੇ ਵਿੱਚ ਬੈਂਕ ਦੀ ਸਕੀਮ ਲੈ ਕੇ ਆਉਂਦੇ, ਲੋਕਾਂ ਨੂੰ ਨਿਸ਼ਚਿਤ ਕਰਦੇ, ਦੂਜੀਆਂ ਮੰਡੀਆਂ ਦੀ ਅਲੋਟਮੈਂਟ ਕਰਦੇ, ਉੱਥੇ ਅਲੋਟਮੈਂਟ। ਹੁਣ ਤੁਸੀਂ ਮੈਨੂੰ ਦੱਸੋ ਵੀ 52 ਕਿੱਲਿਆਂ ਚੋਂ ਕਿਹੜੀ ਕਿਹਨੂੰ ਅਲੋਟਮੈਂਟ ਕਰੀਏ? ਇਹਦਾ ਮੈਂ ਚੇਤੇ ਨੂੰ ਬਣਾਵਾਂਗੇ। ਦੂਜੀ ਗੱਲ, ਜਿਹੜੀ ਇਹ ਮੰਡੀ ਕੱਟਣੀ ਸੀ, ਪਹਿਲਾਂ ਮੰਡੀ ਬਣੀ ਹੋਈ ਉਹਦੇ ਨਾਲ ਥਾਂ ਮਿਲਦੀ ਸੀ 30 ਕਿੱਲੇ, ਉੱਥੇ ਕਿਉਂ ਨਹੀਂ ਕੱਟੀ ਗਈ?
ਇਹਦਾ ਮਤਲਬ ਕਿਤੇ ਨਾ ਕਿਤੇ ਮਿਲੀ ਭੁਗਤ ਹੈ। ਜੋ ਪਹਿਲਾਂ ਬਣੀ ਹੋਈ ਮੰਡੀ ਹੈ, ਫੜ ਬਣੇ ਹੋਏ, ਸਭ ਕੁਝ ਬਣਿਆ ਹੋਇਆ ਉੱਥੇ। ਉੱਥੇ ਤੁਸੀਂ ਕੱਟ ਕੇ ਨਾਲ 20 ਕਿੱਲੇ ਲੈ ਕੇ ਬਣਾਈ ਨਹੀਂ। ਕੀ ਗੱਲ, ਕਿਸੇ ਇੱਕ ਖਾਸ ਵਿਸ਼ੇਸ਼ ਬੰਦੇ ਨੂੰ ਜਿਹਨਾਂ ਦੇ ਨੇੜੇ ਤੇੜੇ ਜ਼ਮੀਨਾਂ ਲਾਭ ਪਹੁੰਚਾਉਣ ਖਾਤਰ ਇਹ ਕੰਮ ਕਰੇ?
ਸਰ, ਉੱਥੇ ਇੱਕ ਜ਼ਮੀਨ ਉਪਜਾਊ ਹੈ, ਉਹ ਇੱਕ ਉਪਜਾਊ ਜ਼ਮੀਨ ਪਈ ਹੈ ਔਰ ਆਪਣੇ ਕੋਲ ਜਗ੍ਹਾ ਫਾਲਤੂ ਪਈ ਹੈ, ਜੋ ਉਸ ਦੇ ਉੱਤੇ ਜਗ੍ਹਾ ਬਣ ਰਹੀ ਹੈ ਮੰਡੀ ਤੋਂ ਉੱਤੇ ਆਪਾਂ ਨੂੰ ਕੀ ਇਤਰਾਜ਼ ਹੈ ਜੀ?
ਖਜ਼ਾਨਾ ਜੀ, ਉਹ ਫਾਲਤੂ ਨਹੀਂ ਪਈ।
ਜਗ੍ਹਾ ਦੇਖੋ ਜਾ ਰਹੀ ਬਣਾਇਆ ਕਿਸੇ ਨੇ,
ਉਹ ਤੇ ਸਾਡੇ ਤੋਂ ਪੈਸੇ ਲੈ ਗਏ ਨੇ। ਉਹ ਪੁੱਡਾ ਨੇ ਪਲਾਟ ਕੱਟੇ ਹੋਏ ਨੇ, ਉਹ ਕੋਈ ਕਲੋਨੀ ਹੈ।
ਕਾਮਯਾਬ ਤਾਂ ਨਹੀਂ ਹੋ ਪਾਈ ਨਾ ਕਲੋਨੀ।
ਕਿਉਂ ਨਹੀਂ ਕੀ ਤੇ ਉਹ ਕਾਮਯਾਬ ਜਦੋਂ ਅੱਜ ਤੱਕ ਨਹੀਂ ਹੋਈ, ਉਹ ਵੀ ਗੌਰਮੈਂਟ ਦੀ ਸੀ, ਪੁੱਡਾ ਦੀ ਸੀ, ਤੇ ਅੱਜ ਕਿਵੇਂ, ਅੱਜ ਗ੍ਰੇਨ ਮਾਰਕੀਟ ਕਰਕੇ ਕਾਮਯਾਬ ਕਿਵੇਂ ਹੋਈ?
ਚਲੋ ਹੁਣ ਅੱਜ ਤੇ ਮੰਡੀ ਬਣਦੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਤੇ ਫਿਰ ਵੀ
ਤੁਸੀਂ ਕੀ ਗਾਰੰਟੀ ਦਿੰਦੇ ਹੋ ਇਸ ਗੱਲ ਦੀ?
ਮੰਡੀ ਬਣੇਗੀ, ਉੱਥੇ ਵਪਾਰੀ ਆਏਗਾ, ਕਿਸਾਨ ਆਏਗਾ, ਤਾਂ ਨਾਲ ਵਾਲਾ ਏਰੀਆ ਜਿਹੜਾ ਰਿਹਾ ਉਹ ਤਾਂ ਡਿਵੈਲਪ ਹੋਏਗਾ ਹੀ।
ਤੇ ਉਹ ਇਸ ਦਾ ਪਹਿਲਾਂ ਇਹ ਸੁਣੋ, ਇਹੀ ਗੱਲ ਤਾਂ ਇਹ ਨਹੀਂ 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 ਸਰ, ਇਹੀ ਗੱਲ ਪਹਿਲਾਂ ਸਰਕਾਰ ਕਹਿੰਦੀ, ਪਲਾਨ ਕੀ ਹੈ ਫਿਰ? ਪਲਾਨ ਤੁਹਾਡੀ ਕੀ ਹੈ? ਪਿਛਲੀ ਮੰਡੀ 'ਚ ਕੀ ਕਰੋਗੇ, ਮੂਹਰਲੀ 'ਚ ਕੀ ਕਰੋਗੇ, 75 ਕਿੱਲਿਆਂ 'ਚ ਕੀ ਕਰੋਗੇ? ਇਹਦਾ ਉਹੀ ਤਾਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਇਹ ਸਾਰੀ ਹਵਾਈ ਕਿੱਲੇ ਨੇ। 18 ਮੈਡੀਕਲ ਕਾਲਜ ਹਵਾਈ ਕਿੱਲੇ। ਅਸੀਂ ਕਹੇ ਜੀ, ਕਹਿੰਦੇ ਜੀ ਨਹਿਰ ਕੱਢ ਰਹੇ ਹਾਂ ਜਿਹੜੀ ਧੁਰ ਤੱਕ ਜਾਊ, ਇੱਟ ਵੀ ਲੱਗੀ, ਦੱਸੋ। ਗੈਂਗਸਟਰ ਤੇ ਲਾ ਲਓ, ਕਹਿੰਦੇ ਗੋਲਡੀ ਬਰਾੜ ਨੂੰ ਫੜ ਕੇ ਲਿਆਵਾਂਗੇ, ਅੱਜ ਤੱਕ ਕੋਈ ਆਇਆ? ਇੰਡਸਟਰੀ ਤੇ ਆ ਜਾਓ, ਕਹਿੰਦੇ BMW ਅੱਜ ਆਈ, ਕੱਲ੍ਹ ਆਈ, ਕਦੇ ਕੋਈ ਆਈ? ਕਹਿਣ ਦਾ ਮਤਲਬ, ਅੱਛਾ, ਜਦੋਂ 23 ਚ ਹੜ੍ਹ ਆਇਆ, ਸੀਐਮ ਸਾਹਿਬ ਕਹਿੰਦੇ ਸੀ ਮਰੀ ਹੋਈ ਮੁਰਗੀ ਦੇ ਹੀ ਪਏ ਨੇ, ਪਰੇਸ਼ਾਨ ਨਾ ਹੋ ਕੇ ਨੂੰ ਡੋਲੂ ਦਿੱਤਾ। ਮੈਂ ਆਪ ਜੱਟ ਜ਼ਿਮੀਂਦਾਰ ਹਾਂ, ਮੇਰਾ ਆਪ ਖਰਾਬਾ ਪਿਆ ਹੈ, ਮੈਂ ਵੀ ਜ਼ਮੀਨਾਂ ਦਾ ਮਾਲਕ ਹਾਂ ਯਾਰ, ਸਾਨੂੰ ਤਾਂ ਕਦੇ ਪੰਜੀ ਮਿਲੀ ਨਹੀਂ। ਦੂਜਾ ਉਲਟਾ ਜਿਹੜੀ ਸੈਂਟਰ ਦੀ ਕੋਈ ਵੀ ਸਕੀਮ ਹੁੰਦੀ, ਉਹਨੂੰ ਲਿਆ ਕੇ ਆਪਦੇ ਨਾਲ ਰਲ ਗੱਡ ਕਰਕੇ ਉੱਤੇ ਆਪਦੇ ਬੋਰਡ ਲਾ ਦਿੰਦੇ ਨੇ। 10 ਲੱਖ ਦਾ ਬੀਮਾ ਜੀ, 5 ਲੱਖ ਦਾ ਸੁਵਿਧਾ ਜੀ, 10 ਲੱਖ ਦੇ ਇਲਾਜ ਦੀ ਸੁਵਿਧਾ ਜੀ। ਬਾਈ ਜੀ, ਤੁਸੀਂ ਇਹ ਗੱਲ ਕਹਿੰਦੇ ਨੂੰ ਕਿਉਂ ਸ਼ਰਮ ਆਉਂਦੀ ਹੈ ਵੀ 5 ਲੱਖ ਰੁਪਈਆ ਜੀ ਕੇਂਦਰ ਸਰਕਾਰ ਪਹਿਲਾਂ ਦਿੰਦੀ ਆ ਆਯੁਸ਼ਮਾਨ ਦਾ, ਅਸੀਂ 5 ਲੱਖ ਹੋਰ ਵਧਾਉਣੇ ਆ, ਹਰਿਆਣਾ ਦਾ ਕਰਦਾ ਦੇਈ ਜਾਂਦਾ। ਐਮਐਸਪੀ ਦੀ ਗੱਲ ਹੋਈ, ਪੰਜਾਬ ਸਰਕਾਰ ਨੇ ਕਿਹਾ ਵੀ ਐਮਐਸਪੀ ਅਸੀਂ ਸਰਕਾਰ ਆਉਣ ਸਾਰ ਪਿੱਟ ਪਿੱਟ ਕੇ ਕਿਹਾ ਇਹਨਾਂ ਦੀ ਮੰਤਰੀ ਨੇ ਵੀ ਦੇਵਾਂਗੇ। ਹਰਿਆਣੇ 'ਚ ਐਮਐਸਪੀ ਪਹਿਲਾਂ ਹੀ ਹੁਣ 32 ਫਸਲਾਂ ਦਿੱਤੀ ਹੋਈ ਹੈ, ਜਦ ਕਿ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਐਮਐਸਪੀ ਦੇਣਾ ਸਾਡਾ ਸਟੇਟਾਂ ਦਾ ਅਧਿਕਾਰ ਹੈ। ਸੀਐਮ ਸਾਹਿਬ ਰਾਜ 'ਚ ਆਉਣ ਤੋਂ ਪਹਿਲਾਂ ਇਹ ਗੱਲ ਪਿੱਟ ਪਿੱਟ ਮਾਰਦੇ ਸੀ, ਸਾਡੀ ਸਰਕਾਰ ਬਣਾਓ, ਮੈਂ ਉਹਦੇ ਗੰਢਿਆਂ ਦੇ ਵੀ ਐਮਐਸਪੀ ਦੂੰ। ਇਹਨੇ ਪੁੱਛਿਆ ਹੁਣ ਵੀ ਗੰਢਿਆਂ ਦੇ ਐਮਐਸਪੀ ਕਿਉਂ ਨਹੀਂ ਦਿੰਦਾ?
ਤੁਸੀਂ ਹੁਣ ਬੀਮੇ ਦੀ ਗੱਲ ਕਰੀ, 10 ਲੱਖ ਦਾ ਜੋ ਬੀਮਾ ਹੋਇਆ, ਤੁਸੀਂ ਕਹੋਗੇ 5 ਲੱਖ ਬੀਮਾ ਸੈਂਟਰ ਸਰਕਾਰ ਵੱਲੋਂ ਜੋ ਸਕੀਮ ਚੱਲੀ, ਆਯੁਸ਼ਮਾਨ ਚੱਲ ਰਹੀ, ਉਹਦੇ ਵਿੱਚ ਕੀ ਹੈ ਕਿ ਉਹਦੇ ਵਿੱਚ ਇੱਕ ਕੈਟਾਗਰੀਆਂ ਨੇ ਵੀ ਇੱਕ ਕੁਛ ਹਸਪੀਟਲ ਹੈਗੇ ਨੇ ਜਾਂ ਉਹ 'ਚ ਮਤਲਬ ਕਿ ਹਰੇਕ ਬੰਦੇ ਦੀ ਜਾਤੀ ਵਗੈਰਾ ਸਿਸਟਮ ਦੇਖ ਕੇ ਬਣਾਇਆ। ਲੇਕਿਨ ਜਿਹੜਾ ਇਹਨਾਂ ਨੂੰ 10 ਲੱਖ ਕਰਿਆ, ਉਹਦੇ ਵਿੱਚ ਸਭ ਕੁਝ ਓਪਨ ਹੈ ਜੀ, ਕੋਈ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਉਹ ਤਾਂ ਸਭ ਵਾਸਤੇ ਸਾਂਝਾ। ਔਰ ਉਹ 'ਚ 500 ਕੁਛ ਇਹਨਾਂ ਨੇ ਹਸਪੀਟਲ ਪ੍ਰਾਈਵੇਟ ਵੀ ਨਾਲ ਜੋੜੇ ਨੇ, ਤੇ ਉਹ 'ਚ ਕਿਸੇ ਨੂੰ ਕੀ ਉਹ ਹੈ, ਇਹ ਤਾਂ ਸਭ ਦੇ ਫਾਇਦਾ ਹੀ ਹੈ ਜੀ।
ਉਹ 'ਚ ਕੀ ਹੈ ਜੀ, ਉਹ ਸਭ ਤੋਂ ਵੱਡਾ ਤੁਹਾਨੂੰ ਮੈਂ ਦੱਸਦਾ, ਜਿਹੜਾ 5 ਲੱਖ ਰੁਪਏ ਦੀ ਪਹਿਲਾਂ ਇਲਾਜ ਦੀ ਸੁਵਿਧਾ ਸੈਂਟਰ ਕੰਨੀਓਂ ਸੀਗੀ, ਉਹ 'ਚ ਕੀ ਕਰਦੇ, ਜਿਹੜਾ ਆਯੁਸ਼ਮਾਨ ਦਾ ਪੈਸਾ ਤੋਂ ਬਿੱਲ ਬਣ ਕੇ ਜਾਂਦਾ, ਉਹ ਆਯੁਸ਼ਮਾਨ ਕੇਂਦਰ ਸਰਕਾਰ ਪੈਸੇ ਦਿੰਦੀ ਹੈ। ਪੰਜਾਬ ਸਰਕਾਰ ਨੇ ਪਹਿਲੇ ਸਮੇਂ 'ਚ ਕੀ ਕਰਿਆ, ਪੈਸੇ ਦੀ ਤੰਗੀ ਹੋਣ ਕਰਕੇ ਚੁੱਪ ਕਰਕੇ ਲਿਆ ਜਿਹੜਾ ਆਯੁਸ਼ਮਾਨ ਦਾ ਪੈਸਾ ਆਇਆ ਸੀ ਉਹ ਡਾਕਟਰਾਂ ਨੂੰ ਜਾਂ ਹਸਪਤਾਲ ਨੂੰ ਨਹੀਂ ਦਿੱਤਾ। ਉਹਦੇ ਕਰਕੇ ਤੋਂ ਡਾਕਟਰਾਂ ਨੇ ਇਸ ਗੱਲ 'ਤੇ ਇਤਰਾਜ਼ ਦਿਖਾਇਆ ਜਾਂ ਆਯੁਸ਼ਮਾਨ ਕਾਰਡ ਵਾਲੇ ਬੰਦੇ ਨੂੰ ਰੋਕਿਆ ਗਿਆ ਵੀ ਤੁਹਾਨੂੰ ਦਿੰਦੇ ਨਹੀਂ।
ਤੇ ਉਹਦਾ ਮਿਸਯੂਜ਼ ਹੁੰਦਾ ਹੈ। ਮਿਸਯੂਜ਼ ਕੀ ਹੁੰਦਾ ਹੋਇਆ? ਫਰਜ਼ ਕਰ ਲਓ ਕਿ ਉਹਦਾ ਗੋਡਾ ਬਦਲਣਾ ਹੈ, ਕੁਛ ਹੋਰ ਬਦਲਣਾ ਹੈ, ਕੁਛ ਜਾਅਲੀ ਬਿੱਲ ਪਾਤੇ, ਅਗਲਾ ਸਰਕਾਰੀ ਪੈਸੇ ਦੇਊਗੀ ਜੇ ਉਹ। ਇੱਦਾਂ ਦੀਆਂ ਅਨੇਕਾਂ ਕੁਝ ਜਿਵੇਂ ਆਪਾਂ ਕਹਿ ਦਈਏ ਤਰੁੱਟੀਆਂ ਰਹੀਆਂ। ਬੜੀ ਚੰਗੀ ਗੱਲ ਹੈ ਜੇ ਪੰਜਾਬ ਸਰਕਾਰ ਨੇ ਉੱਦਮ ਕਰਿਆ ਹੈ ਵੀ ਜੀ ਅਸੀਂ ਬਿਨਾਂ ਕਿਸੇ ਕੈਟੇਗਰੀ ਤੋਂ ਲਾਗੂ ਕਰਦੇ ਹਾਂ, ਪਰ ਸਾਨੂੰ ਹਰੇਕ ਗੱਲ ਤੋਂ ਦੇਖੋ ਸ਼ੇਰ ਆਇਆ ਸ਼ੇਰ ਆਇਆ ਵਾਲੀ ਗੱਲ ਹੋ ਗਈ। ਇਹਨਾਂ ਦੀਆਂ ਕਹੀਆਂ ਹੋਈਆਂ ਪਹਿਲਾਂ ਵਾਲੀਆਂ ਗੱਲਾਂ ਚੋਂ ਇੱਕ ਵੀ ਗੱਲ ਕੋਈ ਸਹੀ ਨਹੀਂ ਨਿਕਲੀ। ਤਾਂ ਹੁਣ ਇਸ ਗੱਲੋਂ ਵੀ ਡਰ ਲੱਗਦਾ ਵੀ ਕਹਿ ਤਾਂ ਇਹਨਾਂ ਨੇ ਦਿੱਤਾ, ਐਲਾਨ ਤਾਂ ਇਹ ਕਰ ਦਿੰਦੇ ਨੇ, ਇੰਪਲੀਮੈਂਟੇਸ਼ਨ ਕੁਝ ਨਹੀਂ, ਜ਼ੀਰੋ ਹੈ। ਕੱਲ੍ਹ ਨੂੰ ਇਹ ਕਾਰਡ ਆਉਣਗੇ ਤਾਂ ਫੀਲਡ 'ਚ ਆਉਣਗੇ, ਦੇਖਾਂਗੇ ਕਿਹਦੇ ਇਲਾਜ ਹੁੰਦੇ ਨੇ, ਕਿਹਦੇ ਨਹੀਂ ਹੁੰਦੇ। ਆਯੁਸ਼ਮਾਨ ਵਾਲਾ ਤਾਂ ਪਹਿਲਾਂ ਸਾਰੇ ਭਾਰਤ 'ਚ ਚੱਲਦੀ ਰਿਹਾ, ਉਹ ਤਾਂ ਦੇਖ ਹੀ ਲਿਆ ਲੋਕਾਂ ਨੇ। ਇਹਨਾਂ ਦਾ ਕਰਿਆ ਹੋਇਆ ਕੰਮ ਦੇਖਾਂਗੇ ਕੀ ਹੁੰਦਾ ਕੀ ਨਹੀਂ ਹੁੰਦਾ। ਮੈਂ ਤੁਹਾਨੂੰ ਕੁਝ ਪਿਛਲੀਆਂ ਉਦਾਹਰਨਾਂ ਉਹ ਦਿੰਦਾ ਸਾਰੀਆਂ A to Z। ਤੁਸੀਂ MSP ਲਾਓ, ਤੁਸੀਂ ਗੈਂਗਸਟਰ ਕੰਨੀ ਗੋਲਡੀ ਬਰਾੜ ਫੜ ਲਿਆ ਉਹ ਲਾਓ, ਇੰਡਸਟਰੀ ਕੰਨੀ ਤੁਸੀਂ BMW ਆ ਗਈ ਉਹ ਲਾਓ, ਸਾਫ਼ ਸਫਾਈ ਕੰਨੀ ਲਾਓ, ਚਿੱਟੇ ਕੰਨੀ ਲਾਓ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਘਰ ਮੈਨੂੰ ਦਿਖਾ ਦਿਓ, ਇੱਕ ਘਰ ਜੇ ਕਿਸੇ ਚਿੱਟੇ ਵਾਲੇ ਚੰਗੇ ਸਮਗਲਰ ਦਾ ਢਾਇਆ ਹੋਵੇ। ਕਿਹਦੇ ਢਾਏ ਨੇ? ਬੀਡੀਓ ਨੂੰ ਕਹਿਤਾ ਵੀ ਜਿਹੜੇ ਪੰਚਾਇਤੀ ਥਾਂ ਤੇ ਬਣੇ ਨੇ ਉਹਨਾਂ ਗਰੀਬ ਬੰਦਿਆਂ ਦੇ ਜਾ ਕੇ ਢਾਹ ਦਿਓ। ਉਹਨਾਂ 'ਚ ਕਈ ਗਰੀਬ, ਤੁਸੀਂ ਦੇਖੋ ਕੀ ਪੰਜਾਬ ਸਰਕਾਰ ਕੋਲੇ ਕਿਸੇ ਦਾ ਘਰ ਢਾਉਣ ਦਾ ਅਧਿਕਾਰ ਹੈਗਾ? ਪਹਿਲੀ ਗੱਲ ਤਾਂ ਉਹ ਬੰਦਿਆਂ ਦੇ ਪਰਚੇ ਨਹੀਂ ਹੋਏ, ਪਤਾ ਨਹੀਂ ਲੱਗਿਆ। ਤੁਸੀਂ ਇਸ ਤੋਂ ਵੱਧ ਮਾੜੀ ਕੀ ਗੱਲ ਹੈ? ਫਰਜ਼ ਕਰ ਲਓ ਘਰ ਦਾ ਇੱਕ ਜੀ ਹੈ, ਫਰਜ਼ ਕਰੋ ਤੁਸੀਂ, ਤੁਹਾਡਾ ਭਾਈ ਮਾੜਾ ਨਿਕਲਿਆ, ਉਹ ਚਿੱਟਾ ਵੇਚਦਾ, ਬੈਠੇ ਤੁਸੀਂ ਸਾਰਾ ਪਰਿਵਾਰ ਹੋ, ਤੇ ਤੁਹਾਡੇ ਬੱਚਿਆਂ ਦਾ ਕੀ ਕਸੂਰ ਆਈ? ਤੁਹਾਡਾ ਘਰ ਢਾਹ ਦਈਏ? ਕਿਹੜਾ ਕਾਨੂੰਨ ਕਹਿੰਦਾ ਹੈ ਵੀ ਤੁਸੀਂ ਕਿਤੇ ਘਰ ਢਾਹ ਦਿਓ? ਤੁਸੀਂ ਇਸੇ ਗੱਲ ਨੂੰ ਹੱਲਾਸ਼ੇਰੀ ਨਾਲ ਕਹਿੰਦੇ ਤੁਸੀਂ ਗੈਂਗਸਟਰਾਂ ਦੇ ਘਰ ਢਾਹ ਤੇ ਕਿਹਦੇ ਢਾਹ, ਕਿਹਦੇ ਢਾਹ ਦੱਸੋ? ਕੀ ਸਰਕਾਰ ਨੂੰ ਕਿੱਡੀ ਬੇਵਕੂਫੀ ਬੇਹੂਦੀ ਵਾਲੀ ਗੱਲ ਹੈ ਕਹਿਣੀ ਚਾਹੀਦੀ। ਬੋਰਡ ਤੇ ਪੋਸਟਰ ਲਾਤੇ ਵੀ WhatsApp ਕਰੋ, ਤੁਹਾਡੀ ਪਛਾਣ ਗੁਪਤ ਰੱਖੀ ਜਾਊ, ਕਰੋੜਾਂ ਰੁਪਈਆਂ ਦੇ ਨਸ਼ਾ ਦੇ। ਉਹ ਯਾਰ CID ਐਡਾ ਡਿਪਾਰਟਮੈਂਟ ਹੈ, ਪੁਲਿਸ ਐਡਾ ਡਿਪਾਰਟਮੈਂਟ ਸਾਡਾ ਕਾਬਲ ਹੈ, ਉਹਨੂੰ ਐ ਨਹੀਂ ਪਤਾ ਕੌਣ ਵੇਚਦਾ। ਆਪਣੇ ਸ਼ਹਿਰ 'ਚ ਪਤਾ ਨਹੀਂ ਕੌਣ ਵੇਚਦਾ। ਈਵਨ ਕਿ ਲੋਕਾਂ ਨੇ ਪਿਛਲੇ ਵਾਰੀ ਖਿੱਲੀ ਉਡਾਈ ਵੀ ਸ਼ਰੇਆਮ ਇਹ ਕੰਮ ਹੁੰਦਾ, ਪੋਸਟ ਬਾਅਦ ਡਿਲੀਟ ਕਰਾਈ ਗਈ ਵੀ ਸ਼ਰੇਆਮ ਸਰਕਾਰ ਤੇ ਪ੍ਰਸ਼ਾਸਨ ਰਲ ਕੇ ਇਹ ਕੰਮ ਕਰਾਉਂਦੇ ਨੇ, ਇਹ ਗਲਤ ਨੇ ਤੇ ਪਤਾ ਨਹੀਂ। ਤੇ ਪਿਛਲੇ ਟਾਈਮ 'ਚ ਇਹ ਵੀ ਗੱਲ ਕਹੀ ਗਈ ਵੀ ਕਿਤੇ ਜਿਹੜੇ ਉਰੇ ਮਾੜੇ ਮੋਟੇ ਕੋਈ ਵੇਚਦੇ ਹੋਣੇ ਜਾਂ ਉਹਨਾਂ ਨੂੰ ਤਾਰਾਂ ਬੜੀ ਦੂਰ ਤੱਕ ਜਾਂਦੀਆਂ ਨੇ ਤੇ ਸਰਕਾਰ ਨੂੰ ਪਤਾ ਨਹੀਂ। ਤੁਸੀਂ ਕਿਉਂ ਲੋਕਾਂ ਦੇ ਧੀਆਂ ਪੁੱਤ ਮਰਵਾਉਣੇ ਹੋ? ਕੋਟਾ ਗੁਰੂ ਜਾ ਕੇ ਤੁਹਾਡੇ ਘਰ ਨੂੰ ਅੱਗ ਲਾਤੀ ਜੇ ਕਿਤੇ ਬੰਦੇ ਨੇ ਦੱਸਿਆ, ਤੁਸੀਂ ਆਹ ਦਾ ਨਾਰਾ ਮਾਰਿਆ? ਤੁਸੀਂ ਤਾਂ ਕਹਿੰਦੇ ਪਛਾਣ ਗੁਪਤ ਰੱਖਾਂਗੇ, ਤੁਹਾਡੇ ਸਾਹਮਣੇ ਇੱਕ ਨਿਹੰਗ ਦੀਆਂ ਲੱਤਾਂ ਬਾਹਾਂ ਵੱਢਤੀਆਂ, ਨਹੀਂ ਵੱਢੀਆਂ? ਇਹ ਤੋਂ ਪਹਿਲਾਂ 4-3 ਦਿਨ ਹੋ ਗਏ ਪਹਿਲਾਂ ਇੱਕ ਬੰਦੇ ਦੇ ਘਰੇ ਜਾ ਕੇ ਗੋਲੀਆਂ ਚਲਾਏ ਨਸ਼ਾ ਤਸਕਰ ਜਿਹੜੇ ਕਹਿੰਦੇ ਸਾਡਾ ਨਾਮ ਤੱਕ ਲਈ। ਸਰਕਾਰ ਨੇ ਕੀ ਕਰਤਾ? ਸਰਕਾਰ ਨੇ ਕੀ ਕਰਤਾ ਮੈਂ ਦੱਸਦਾ। ਉਲਟਾ ਜਿਹੜੀ ਇੱਕ ਵਲਗਰ ਜਨਾਨੀ ਔਰਤ ਗੰਦ ਪਾਉਂਦੀ ਸੀ ਬਾਕਾਇਦਾ ਧੀਆਂ ਭੈਣਾਂ ਚ ਬਾਹ ਕੇ ਸੁਣੀ ਵਾਲੀ ਯੂਟਿਊਬਰ ਸੀ, ਸੁਣਨੀ ਜਾਂਦੀ, ਉਹਨੂੰ ਉਲਟਾ ਸੁਰੱਖਿਆ ਦਿੱਤੀ ਦੋ ਜਣਿਆਂ ਦੀ। ਇਹਦਾ ਮਤਲਬ ਤੁਸੀਂ ਗੰਦ ਪ੍ਰਮੋਟ ਕਰ ਰਹੇ ਹੋ।
ਕੋਈ ਗੱਲ ਤਾਂ ਦੱਸੋ ਨਾ ਜੀ।
ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਕਦਮ ਤਾਂ ਚੱਕਿਆ ਨਾ ਜੀ। ਇਦੋਂ ਪਹਿਲਾਂ ਲੋਕ ਬਹੁਤ ਵੀ ਜਿੰਨੀਆਂ ਸਰਕਾਰਾਂ ਆਈਆਂ ਉਹ ਕੁਛ ਕਰਦੀਆਂ ਨੇ। ਇਹ ਸਰਕਾਰ ਨੇ ਕੁਛ ਕਦਮ ਤਾਂ ਚੱਕਿਆ ਨਾ ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਮੈਂ ਬੇਨਤੀ ਸੁਣੋ।
ਤੁਸੀਂ ਕਈਆਂ ਨੂੰ ਜਿਨ੍ਹਾਂ ਦੇ ਬੱਚੇ ਮਰੇ ਨੇ, ਜਿਨ੍ਹਾਂ ਦੇ 70 ਵਿੱਚ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਉਹ ਕੀ ਬੋਲਦੇ ਨੇ।
ਬਿਲਕੁਲ, ਉਹ ਕੀ ਬੋਲਦੇ ਸੁਣੋ। ਇਹ ਇੱਕ ਗੱਲ ਸਿੱਟਦੇ ਸੀ ਜੀ ਵੀ ਅਕਾਲੀ ਦਲ ਸਰਕਾਰ ਵੇਲੇ ਆਇਆ ਚਿੱਟਾ, ਅਸੀਂ ਬੰਦ ਕਰ ਦਿੰਦੇ। ਇਹ ਕਹਿੰਦੇ ਸੀ ਅਕਾਲੀ ਦਲ ਦੇ ਕਈ ਵੱਡੇ ਜਿਹੜੇ ਲੀਡਰ ਨੇ ਉਹ ਇਹਦੇ ਨਾਲ ਇਨਵੋਲਵ ਨੇ, ਅਸੀਂ ਬੰਦ ਕਰ ਦਿੰਦੇ। ਨਾ ਤਾਂ ਹੁਣ ਅਕਾਲੀ ਦਲ ਦੀ 10 ਸਾਲ ਹੋ ਗਈ ਸਰਕਾਰ ਹੈ, ਨਾ ਅਕਾਲੀ ਦਲ ਦਾ ਜਿਹਨੂੰ ਇਹ ਬੰਦਾ ਕਹਿੰਦਾ ਸੀ ਵੀ ਐਂ ਕਰਾਉਂਦਾ, ਉਹ ਕਹਿੰਦਾ ਉਹ ਕੋਈ ਐਕਟਿਵ ਹੈ ਜਾਂ ਬਾਹਰ ਹੈ, ਨਾ ਕੋਈ ਹੋਰ ਬੰਦਾ ਜਿਹਤੇ ਬਲੇਮ ਲਾਉਂਦੇ ਵੀ ਚਿੱਟਾ ਉਹਨਾਂ ਕਰਕੇ, ਤੇ ਹੁਣ ਬੰਦ ਕਿਉਂ ਨਹੀਂ ਹੋਇਆ? ਜੇ ਬਾਕੀ ਪਾਰਟੀਆਂ ਬਾਈ ਜੀ ਚਿੱਟਾ ਵਿਕਵਾਉਂਦੀਆਂ ਸੀ ਤਾਂ ਹੁਣ ਉਹਨੂੰ ਕੌਣ ਵੇਚ ਰਿਹਾ? ਇਹਦਾ ਮਤਲਬ ਹੁਣ ਸਰਕਾਰ ਮੌਜੂਦਾ ਵੇਚ ਰਹੀ ਹੈ ਫਿਰ। ਦੂਜੀ ਗੱਲ, ਸਰਕਾਰਾਂ ਨੇ, ਤੁਸੀਂ ਇੱਕ ਐਨਾਲਿਸਿਸ ਕਰੋ ਵੀ ਚਿੱਟਾ ਪਹਿਲਾਂ ਵੱਧ ਸੀ, ਹੁਣ ਵੱਧ ਹੈ, ਤੇ ਚੈੱਕ ਕਰੋ, ਗਲੀ ਗਲੀ ਚਿੱਟਾ ਬੱਚਾ ਬੱਚਾ ਵੇਚਦਾ 2 ਗ੍ਰਾਮ, ਤੇ ਅਗਲਾ ਪਰਚਾ ਵੀ ਦੇਣੋਂ ਹਟ ਗਿਆ। ਜੇ ਤੁਸੀਂ ਪੁਲਿਸ ਵਾਲੇ ਕਦੇ ਵੀਰ ਭੈਣ ਨਾਲ ਗੱਲ ਕਰਦੇ ਆ ਵੀ ਚੱਕਰ ਕੀ ਆ, ਉਹ ਕਹਿੰਦਾ ਜੀ 5000 ਰੁਪਏ ਇੱਕ ਬੰਦੇ ਦੇ ਪਰਚਾ ਦੇਣ ਦਾ ਬਣਦਾ, ਮੈਂ ਕਿੱਥੋਂ ਦਊਂਗਾ? 2 ਗ੍ਰਾਮ ਦੀ ਇੰਨੇ ਚਿਰ 'ਚ ਜ਼ਮਾਨਤ ਹੈ, ਸਮਝੇ ਨਾ? ਤੇ ਧਾੜਾ ਧੜ ਲੋਕਾਂ ਦੇ ਬੱਚੇ ਮਾਰਨ, ਤੁਸੀਂ ਕਰਿਆ ਕੀ? ਹੁਣ ਜਿਵੇਂ ਅੱਜ ਬੇਅਦਬੀ ਵਾਲੀ ਗੱਲ ਹੈ, ਕਹਿੰਦੇ ਜੀ ਅਸੀਂ ਕਾਨੂੰਨ ਪਾਸ ਕਰਤਾ, ਬੜੀ ਚੰਗੀ, ਬੜੀ ਅੱਛੀ ਗੱਲ ਹੈ, ਸਖਤ ਸਜ਼ਾਵਾਂ ਹੋਣੀ ਚਾਹੀਦੀ, ਪਰ 3 ਸਾਲ 'ਚ ਤੁਸੀਂ ਜਿਹੜੇ ਬੰਦੇ ਫੜੇ ਗਏ, ਬੇਅਦਬੀ ਕਰਦੇ ਫੜੇ ਗਏ, ਉਹਨਾਂ ਦੇ ਪਰਚੇ ਹੋ ਗਏ, ਉਹਨਾਂ ਚੋਂ ਕਿਹੜੇ ਇੱਕ ਨੂੰ ਸਜ਼ਾ ਦੇਤੀ ਇੱਕ ਮਹੀਨੇ ਦੀ ਵੀ, ਉਹ ਤਾਂ ਦੱਸੋ। ਤੇ ਤੁਹਾਡੇ ਬਣਾਏ ਹੋਏ ਕਾਨੂੰਨ ਤੇ ਜਿਹੜਾ ਪਹਿਲਾਂ ਕਾਨੂੰਨ ਬਣਿਆ ਉਹ ਇੰਪਲੀਮੈਂਟ ਕਿਉਂ ਨਹੀਂ ਹੁੰਦਾ? ਪਹਿਲਾਂ ਵੀ ਬੇਅਦਬੀ ਦਾ ਕਾਨੂੰਨ ਆ, ਉਹ 'ਚ ਸਾਲ ਭਰ ਦੀ ਸਜ਼ਾ ਹੈ। ਤੁਸੀਂ ਸਾਲ ਭਰ ਦੀ ਕਿਹਨੂੰ ਕਰਾਤੀ? ਹੁਣ ਤੁਸੀਂ ਉਮਰ ਕੈਦ ਕਰਨ ਨੂੰ ਫਿਰਦੇ ਹੋ। ਮੇਰੀ ਗੱਲ ਸਮਝ ਗਏ ਨਾ ਜੀ? ਇਹ ਤਾਂ ਇਕੱਲਾ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਹੋਣਾ ਚਾਹੁੰਦੇ ਨੇ, ਕੱਖ ਨਹੀਂ ਕਰਦੇ, ਨਾ ਇਹਨਾਂ ਦੀ ਪਲਾਨਿੰਗ ਹੈ, ਨਾ ਇਹਨਾਂ ਦਾ ਕੋਈ ਸਿਸਟਮ।
ਤੋ ਇਹ ਸਨ ਬੀਜੇਪੀ ਦੇ ਮੀਤ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਜੀ, ਜੋ ਦਿਲ ਖੋਲ੍ਹ ਕੇ ਆਪਣੇ ਜੋ ਉਹਨਾਂ ਦੇ ਮਨ ਚ ਆਉਂਦਾ ਹੈ, ਦਿਲ ਖੋਲ੍ਹ ਕੇ ਗੱਲ ਕਰਦੇ ਹਨ। ਮਿਲਦੇ ਹਾਂ ਆਪਾਂ ਜਲਦੀ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਨਮਸਕਾਰ।
ਧੰਨਵਾਦ, ਬੜੀ ਮਿਹਰਬਾਨੀ।